ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀ ਸਵਾਗਤ ਆ। ਤੇ ਫਿਰ ਆਪਾਂ ਸੈਕਿੰਡ ਤੇ ਕਰਦੇ ਹਾਂ ਜੀ ਇਸ ਸਾਲ ਦੀ ਧੁੰਦ ਦਾ ਸਵਾਗਤ। ਸਾਡੇ ਤਾਂ ਜੀ ਧੁੰਦ ਪੈਣ ਲੱਗ ਗਈ, ਤੁਸੀਂ ਦੱਸਿਓ ਵੀ ਕਿੱਥੇ ਕਿੱਥੇ ਧੁੰਦ ਪੈ ਰਹੀ ਆ, ਕਿੱਥੇ ਕਿੱਥੇ ਨਹੀਂ ਪੈ ਰਹੀ। ਤੇ ਇਹ ਦੋ ਤਿੰਨ ਦਿਨਾਂ ਦੀ ਇਕੱਠਿਆਂ ਦੀ ਵੀਡੀਓ ਜੀ ਆ ਗਈ, ਥੋੜ੍ਹਾ ਜਿਹਾ ਮਾਫ ਕਰਿਓ because ਬੱਚੇ ਕਰਕੇ ਬਹੁਤ ਮੈਨੂੰ ਔਖਾ ਹੋ ਰਿਹਾ, ਪੋਸੀਬਲ ਨਹੀਂ ਹੋ ਰਿਹਾ। ਟਰਾਈ ਬਹੁਤ ਕਰਦੀ ਹਾਂ ਪਰ ਕਈ ਵਾਰ ਬੱਚਾ ਇੰਨਾ ਜਿੱਦ ਪੈ ਜਾਂਦਾ ਨਾ ਵੀ ਨਹੀਂ ਹੁੰਦਾ ਹੈਗਾ। ਛੋਟਾ ਗਾ, ਨਿਆਣਾ ਗਾ, ਘੂਰ ਨਹੀਂ ਸਕਦੇ ਹੈ ਨਾ, ਕੁਛ ਕਹਿ ਨਹੀਂ ਸਕਦੇ ਹਾਲੇ ਇਹਨੂੰ ਇਹਨੂੰ ਸਮਝ ਵੀ ਨਹੀਂ ਲੱਗਣੀ ਆਪਾਂ ਘੂਰਾਂਗੇ ਵੀ ਹਾਂ ਮੈਨੂੰ ਕਾਹਤੋਂ। ਕਈ ਵਾਰ ਇੰਨਾ ਮੈਂ ਮਤਲਬ ਇੰਨੀ ਜਿੱਦ ਕਰਦਾ ਇਹ, ਮੈਂ ਇਹਨੂੰ ਤਾਂ ਕੀ ਕਹਿਣਾ, ਲਾਈਕ ਮੈਨੂੰ ਰੋਣਾ ਆ ਜਾਂਦਾ ਵੀ ਹੁਣ ਮੈਂ ਕੀ ਕਰਾਂ ਹੈ ਨਾ। ਜਿਨ੍ਹਾਂ ਦੇ ਦੋ ਦੋ ਬੱਚੇ ਹੋ ਜਾਂਦੇ ਆ ਤਾਂ ਉਹਨਾਂ ਨੂੰ ਫਸਟ ਤੋਂ ਬਾਅਦ ਨਾ ਸੈਕਿੰਡ ਟਾਈਮ ਥੋੜ੍ਹਾ ਜਿਹਾ ਐਕਸਪੀਰੀਅੰਸ ਹੋ ਜਾਂਦਾ ਜੀ, ਆਪਣਾ ਹਾਲੇ ਇੰਨਾ ਐਕਸਪੀਰੀਅੰਸ ਹੈਗਾ ਨਹੀਂ ਤਾਂ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਆ। ਬਸ ਇੱਥੇ ਭਾਂਡੇ ਵਗੈਰਾ ਸਾਫ਼ ਕਰਕੇ ਫਿਰ ਮੈਂ ਕਿਚਨ ਦੀ ਜਿਹੜੀ ਕਲੀਨਿੰਗ ਆ ਉਹ ਕਰਨ ਲੱਗੂੰਗੀ। ਸੁਬਾਹ ਦਾ ਟਾਈਮ ਹੈਗਾ, ਇਹ ਥੋੜ੍ਹੀ ਜਿਹੀ ਵੀਡੀਓਜ਼ ਦੀ ਮਿਕਸਿੰਗ ਹੋ ਗਈ, ਥੋੜ੍ਹੀ ਸਮਝ ਤੋਂ ਪਰੇ ਆ ਜੀ ਮੇਰੇ। ਅਤੇ ਇੱਥੇ ਮੰਮਾ ਗਏ ਹੋਏ ਨੇਗੇ ਆਪਣੇ ਕਪਾਲ ਮੋਚਨ ਮੱਥਾ ਟੇਕਣ, ਆਪਣੇ ਆਸ ਗੁਆਂਢ ਦੀਆਂ ਸੰਗਤਾਂ ਗਈਆਂ ਨੇ ਜੀ ਅਤੇ ਮੰਮਾ ਵੀ ਨਾਲ ਗਏ ਨੇ ਉਹਨਾਂ ਦੇ। ਮੈਂ, ਡੈਡੀ ਅਤੇ ਇਹ ਨੇਗੇ ਹੁਣ ਘਰੇ ਅਤੇ ਆਪਣਾ ਇੱਕ ਛੋਟਾ ਜਿਹਾ ਲਾਲ ਆਪਣਾ, ਅਤੇ ਜਿਹੜਾ ਕਿ ਮੈਨੂੰ ਹੁਣ ਬਹੁਤ ਪਰੇਸ਼ਾਨ ਕਰਨ ਲੱਗ ਗਿਆ, ਬਹੁਤ ਜਿੱਦ ਪੈਣ ਲੱਗ ਗਿਆ ਹੁਣ ਇਹ ਬਾਹਰ ਬਾਹਰ ਕਰਕੇ। ਮੈਂ ਕਿੱਥੇ ਵੀ ਖੜ੍ਹੀ ਹਾਂ, ਕੁਛ ਵੀ ਕੰਮ ਕਰ ਰਹੀ ਹਾਂ, ਰੋਟੀ ਬਣਾ ਰਹੀ ਹਾਂ, ਕੋਈ ਕੱਪੜੇ ਧੋ ਰਹੀ ਹਾਂ, ਕੋਈ ਭਾਂਡੇ ਸਾਫ਼ ਕਰ ਰਹੀ ਹਾਂ, ਝਾੜੂ ਲਗਾ ਰਹੀ ਹਾਂ, ਇਹ ਆ ਕੇ ਨਾ ਵੀ ਕਹਿ ਦਿੰਦਾ ਮੈਨੂੰ ਚੱਕ ਲਾ ਬਸ, ਗੋਦੀ ਚੱਕ ਲਾ, ਗੋਦੀ ਚੱਕ ਕੇ ਮੈਨੂੰ ਅੰਦਰ ਲੈ ਕੇ ਬਹਿ ਜਾ। ਅਤੇ ਇੱਥੇ ਕਰ ਰਿਹਾ ਸੀਗਾ ਹੁਨਰ ਖੁਸ਼ੀ ਨੂੰ ਪਿਆਰ, ਉਹਦੇ ਨਾਲ ਲਾਡ ਕਰ ਰਿਹਾ ਸੀ ਕਿਉਂਕਿ ਦੋਨੇ ਨਿੱਕੇ ਨਿੱਕੇ ਆ ਨਾ, ਤਾਂ ਦੋਨੇ ਇੱਕ ਦੂਜੇ ਦਾ ਬਹੁਤ ਕਰਦੇ ਹੈਗੇ। ਅਤੇ ਬਸ ਇੱਥੇ ਖੇਡੀਆਂ ਖੇਡੀਆਂ ਇਹਦੀਆਂ ਜਾਰੀ ਸੀਗੀਆਂ। ਚੌੜ ਤਾਂ ਇਹ ਬਹੁਤ ਹੱਦੋਂ ਵੱਧ ਕਰਨ ਲੱਗ ਗਿਆ, ਚੌੜ ਦਾ ਤਾਂ ਇਹਦਾ ਕੋਈ ਅੰਤ ਹੀ ਨਹੀਂ ਹੈਗਾ ਹੁਣ। ਬਸ ਇਹਨੂੰ ਕਹਿ ਵੀ ਕੀ ਸਕਦੇ ਹਾਂ, ਦੇਖੀ ਜਾਓ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਸਾਰੇ? ਸੋ ਸਾਰੇ ਵਧੀਆ ਹੋਵੋਗੇ। ਸਾਢੇ ਪੰਜ ਵਜੇ ਦਾ ਟਾਈਮ ਆ ਜੀ ਤੇ ਆਪਾਂ ਉੱਠ ਚੁੱਕੇ ਆ। ਹਨੇਰਾ ਹੀ ਹਨੇਰਾ ਪਿਆ ਬਾਹਰ, ਧੁੰਦ ਹੀ ਧੁੰਦ ਆ। ਤੇ ਇੱਥੇ ਬਣ ਰਹੀ ਹੈ ਜੀ ਚਾਹ। ਬਸ ਚਾਹ ਨੂੰ ਉਬਾਲੀ ਆ ਜਿਹੜੀ ਆਉਣ ਵਾਲੀ ਆ, ਫਿਰ ਆਪਾਂ ਪੀਵਾਂਗੇ ਗਰਮ ਗਰਮ ਚਾਹ। ਚਾਹ ਪੀਣ ਤੋਂ ਬਾਅਦ ਫਿਰ ਲੱਗਾਂਗੇ ਥੋੜ੍ਹਾ ਟਾਈਮ, ਥੋੜ੍ਹਾ ਜਿਹਾ ਟਾਈਮ ਮੈਂ ਬੈਠੂੰਗੀ ਤੇ ਫਿਰ ਲੱਗੂੰਗੀ ਕੋਈ ਕੰਮ ਕਾਰ ਕਰਨ। ਠੀਕ ਹੈ ਜੀ, ਪਹਿਲਾਂ ਆਪਾਂ ਚਾਹ ਪੀ ਕੇ ਥੋੜ੍ਹਾ ਜਿਹਾ ਟਾਈਮ ਮੈਂ ਬੈਠੂੰਗੀ। ਐ ਨਹੀਂ ਕਹਿੰਦੇ ਵੀ ਉੱਠਣ ਸਾਰ ਨਹੀਂ ਲੱਗਿਆ ਜਾਂਦਾ ਹੁੰਦਾ ਨਾ ਕੰਮ 'ਤੇ, ਥੋੜ੍ਹਾ ਟਾਈਮ ਤਾਂ ਬੈਠਣਾ ਪੈਂਦਾ ਗਾ। ਤੇ ਚਲੋ ਜੀ, ਓਕੇ, ਚਾਹ ਪਾਉਂਦੇ ਹਾਂ ਆਪਾਂ ਤੇ ਚਾਹ ਪੀਂਦੇ ਹਾਂ। ਓਕੇ ਜੀ।
ਇੱਥੇ ਜੀ ਆਪਣੀ ਆਲੀਆ ਸਵੇਰ ਦਾ ਟਾਈਮ ਆ ਤੇ ਮੌਜ ਨਾਲ ਪਈ ਆ ਸੁੱਤੀ। ਤੇ ਇੱਧਰ ਆਪਣੀ ਜੀ ਛੋਟੀ ਖੁਸ਼ੀ ਉਹ ਖੇਡ ਖੇਡੀਆਂ ਕਰ ਰਹੀ ਆ, ਕੰਬਲ ਦੇ ਵਿੱਚ ਲੁਕੀ ਹੋਈ ਹੈਗੀ ਤੇ ਅੰਦਰ ਕੱਲੀ ਉਹ ਖੇਡੀ ਜਾਂਦੀ ਹੈਗੀ, ਆਊਗੀ ਨਿਕਲ ਕੇ। ਆ ਦੇਖੋ, ਇਹ ਬਾਹਲੀ ਲਾਡੋ ਰਾਣੀ ਹੈਗੀ ਸਾਡੀ, ਬਹੁਤ ਖੇਡੀਆਂ ਕਰਦੀ ਆ ਹੁਨਰ ਵਾਂਗੂ। ਤੇ ਆਹ ਦੇਖੋ ਜੀ, ਮੈਂ ਬਾਹਰ ਗਈ ਸੀਗੀ ਡੋਗੀਆਂ ਦਾ ਗੇੜਾ ਕਢਾਉਣ ਤੇ ਇੰਨੀ ਜ਼ਿਆਦਾ ਧੁੰਦ ਪੈਣ ਲੱਗ ਗਈ ਵੀ ਕੁਛ ਦੀਂਦਾ ਵੀ ਨਹੀਂ ਹੈਗਾ।
ਬਸ ਇਹ ਸੌਰੀ ਜੀ, ਮਾਫ ਕਰਿਓ, ਦੋ ਤਿੰਨ ਦਿਨ ਦੀ ਇਕੱਠਿਆਂ ਦੀ ਵੀਡੀਓਜ਼ ਆ ਗਈ। ਅਤੇ ਇਹ ਸੀ ਜੀ ਆਪਣਾ ਬਲੌਗ, ਤੁਹਾਨੂੰ ਕਿਵੇਂ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ। ਓਕੇ ਜੀ, ਮਿਲਦੇ ਆਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਓਕੇ ਜੀ, ਬਾਏ ਬਾਏ।